ਮੈਂ ਅਧਿਕਾਰੀਆਂ ਦੀ ਵੀ ਸਮੱਸਿਆ ਮੈਂ ਸੁਣਿਆ ਕਿ ਕੰਪਿਊਟਰ ਵਗੈਰਾ ਸਹੀ ਚੱਲ ਰਹੇ ਨੇ, ਕੋਈ ਦਿੱਕਤ ਤਾਂ ਨਹੀਂ ਆ ਰਹੀ, ਪ੍ਰਿੰਟਿੰਗ 'ਚ ਕੋਈ ਦਿੱਕਤ ਤਾਂ ਨਹੀਂ ਆ ਰਹੀ, ਫੋਟੋ ਹੁੰਦੀ ਹੈ ਜਿਹੜੀ ਰਜਿਸਟਰੀ ਵੇਲੇ ਉਹਦੀ ਕੋਈ ਦਿੱਕਤ ਤਾਂ ਨਹੀਂ ਆ ਰਹੀ। ਸੋ ਇਹਨੂੰ ਇੱਕ ਸਮਝ ਲਓ ਵੀ ਦੇਖੋ, ਜਿਹੜਾ ਰੇਡ ਤਾਂ ਨਾ ਕੋਈ ਵਿਰੋਧੀ ਪਾਰਟੀਆਂ ਵਗੈਰਾ ਕਰਦੇ, ਵਾਹ ਦੇਖੋ ਜੀ ਐਂ ਹੋ ਗਿਆ। ਅਸੀਂ ਤਾਂ ਹੁਣ ਸੱਤਾ 'ਚ ਹਾਂ, ਅਸੀਂ ਤਾਂ ਇਹ ਪੁੱਛਣਾ ਕਿ ਹੁਣ ਕਰੀਏ ਕੀ, ਅੱਗੇ ਹੋਰ ਬੈਟਰ ਕਿਵੇਂ ਕਰੀਏ। ਸੋ ਮੈਨੂੰ ਚੰਗਾ ਲੱਗਿਆ, ਲੋਕਾਂ ਨੇ ਵੀ ਦੱਸਿਆ ਕਿ ਅਸੀਂ ਖੁਸ਼ ਹਾਂ।
ਜ਼ਿਆਦਾਤਰ ਸਮੱਸਿਆਵਾਂ ਕੀ ਕੁਝ ਸੀ ਸੀਐਮ ਸਾਹਿਬ ਲੋਕਾਂ ਦੇ?
ਦੇਖੋ, ਕੁਝ ਪੁਲਿਸ ਦੇ ਕੇਸ ਸੀਗੇ, ਉਹ ਕਹਿੰਦੇ ਕੁਝ ਕਹਿੰਦੇ ਹੋ ਗਏ, ਕੁਝ ਹਜੇ ਲਾਈਨ 'ਚ ਬੈਠੇ ਆ, ਡੀਐਸਪੀ ਮੌਜੂਦ ਨੇ, ਤੇ ਬਾਕੀ ਰਜਿਸਟਰੀਆਂ ਸੀਗੀਆਂ, ਬਾਕੀ ਕਿਸੇ ਦਾ ਕੋਈ ਪ੍ਰਮਾਣ ਪੱਤਰ ਦਾ ਕੋਈ ਕੰਮ। ਵੈਸੇ ਤਾਂ ਕੋਸ਼ਿਸ਼ ਸਾਡੀ ਇਹ ਹੋਊਗੀ ਆਉਣ ਵਾਲੇ ਦਿਨਾਂ 'ਚ ਕਿ ਲੋਕਾਂ ਨੂੰ ਘੱਟ ਤੋਂ ਘੱਟ ਕਚਹਿਰੀਆਂ 'ਚ ਆਉਣਾ ਪਵੇ, ਜ਼ਿਆਦਾ ਕੰਮ ਉਹਨਾਂ ਦੇ ਪਿੰਡਾਂ 'ਚ ਜਾ ਕੇ ਅਫਸਰ ਕਰ ਦੇਣ, ਜਿਵੇਂ ਆਨਲਾਈਨ ਕਰ ਦੇਣ ਜਾਂ ਜਿਵੇਂ ਦਿੱਲੀ ਦੇ ਵਿੱਚ ਚੱਲਦਾ ਕੰਮ, ਡੋਰ ਟੂ ਡੋਰ ਸਰਵਿਸ ਕਹਿੰਦੇ। ਸੋ ਮੈਨੂੰ ਚੰਗਾ ਲੱਗਿਆ ਕਿ ਅਚਾਨਕ ਆਏ, ਜੇ ਤਾਂ ਪਤਾ ਕਿ ਪਹਿਲਾਂ ਪਤਾ ਲੱਗ ਜੇ ਫਿਰ ਤਾਂ ਕੁਝ ਚੀਜ਼ਾਂ ਠੀਕ ਵੀ ਕਰ ਲੈਂਦੇ ਨੇ, ਉਹ ਠੀਕ ਵੀ ਕਰ ਲੈਂਦੇ ਆ, ਪਰ ਅਚਾਨਕ ਲੋਕਾਂ ਨੂੰ ਮਿਲਿਆ, ਅਚਾਨਕ ਅਫਸਰਾਂ ਨੂੰ ਮਿਲਿਆ ਤੇ ਕੰਮ ਦੇਖ ਕੇ ਮੈਨੂੰ ਚੰਗਾ ਲੱਗਿਆ।
मान साहब, कितना कितना फायदा होगा, कितना फायदा होगा?
ਲੋਕੀ ਬੜੇ ਖੁਸ਼ ਹੋਏ ਤੁਹਾਨੂੰ ਮਿਲ ਕੇ।
ਮੈਂ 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 ਤੁਹਾਡੇ ਜਰੀਏ ਮੈਂ ਤੁਹਾਡੇ ਜਰੀਏ ਸਾਰਿਆਂ ਨੂੰ ਕਹਿਣਾ ਚਾਹੁੰਦਾ, ਜਿਹੜੇ ਕਚਹਿਰੀਆਂ 'ਚ ਵੀ ਨੇ ਜਾਂ ਸਰਕਾਰੀ ਹਸਪਤਾਲਾਂ 'ਚ ਡਾਕਟਰ ਨੇ ਜਾਂ ਜਾਂ ਨਰਸਾਂ ਨੇ ਜਾਂ ਸਫਾਈ ਸੇਵਕ ਨੇ ਜਾਂ ਕੋਈ ਵੀ ਕਿਸੇ ਸਰਕਾਰੀ ਨੌਕਰੀ ਤੇ ਹੋ, ਕਿਰਪਾ ਕਰਕੇ ਆਪਣਾ ਤਨਦੇਹੀ ਨਾਲ ਆਪਣੇ ਫਰਜ਼ ਨਿਭਾਓ।
ग्राउंड जीरो।
ਔਰ ਇੱਕ ਗੱਲ ਹੋਰ ਵੀ ਦੱਸ ਦੇਣਾ, ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਕਿਹੜੇ ਹਸਪਤਾਲ 'ਚ ਆ ਜਾਂ, ਕਦੋਂ ਕਿਹੜੇ ਸਕੂਲ ਨੂੰ ਚੈੱਕ ਕਰ ਲਈਏ, ਕਦੋਂ ਕਿਹੜੇ ਸਰਕਾਰੀ ਅਦਾਰੇ ਨੂੰ ਚੈੱਕ ਕਰ ਲਈਏ। ਜੇ ਕੋਈ ਉੱਥੇ ਕਮੀ ਪਾਈ ਗਈ ਜਾਂ ਉੱਥੇ ਕੋਈ ਇਸ ਤਰ੍ਹਾਂ ਦੀ ਚੀਜ਼ ਪਾਈ ਗਈ ਜਿਹਦੇ ਨਾਲ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਹੈ, ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ।
ਇੱਕ ਇੱਕ ਕਰਕੇ ਪੁੱਛ ਲਓ।
ਹਾਂ, ਐਨਓਸੀ ਦਾ ਦੇਖੋ, ਐਨਓਸੀ ਦੀ ਕਾਫੀ ਪੁਰਾਣੀਆਂ ਸਰਕਾਰਾਂ ਨੇ ਜੋ ਕੰਡੇ ਬੀਜੇ ਹੋਏ ਆ, ਅਸੀਂ ਚੁਗ ਰਹੇ ਹਾਂ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਐਨਓਸੀ ਵਾਲਾ ਜਿਹੜਾ ਮਸਲਾ ਉਹਨੂੰ ਹੱਲ ਕਰਕੇ। ਨਹੀਂ, ਦੇਖੋ ਦੇਖੋ ਕੋਈ ਵੀ ਚੀਜ਼ ਪਝੱਤਰ ਸਾਲ ਪੁਰਾਣੀ ਬਿਮਾਰੀ ਹੈ ਇਹ, ਠੀਕ ਹੈ ਨਾ, ਘਟ ਗਈ। ਮੈਂ ਆਪ ਕਹਿੰਦਾ ਆਪਣੇ ਸਪੀਚ ਕਿ ਇਹਦਾ ਮਤਲਬ ਇਹ ਨਹੀਂ ਹੈਗਾ ਬੰਦ, ਕਿਸੇ ਨਾ ਕਿਸੇ ਪੱਧਰ ਤੇ ਕੋਈ ਨਾ ਕੋਈ ਅਫਸਰ ਖੂਨ 'ਚ ਹੁੰਦੇ ਨੇ ਜੀਨਸ, ਹਰ ਰੋਜ਼ ਵਿਜੀਲੈਂਸ ਵੀ ਫੜਦੀ ਹੈ ਜਿਹੜੇ ਜਿਹੜੇ ਕਰਪਟ ਅਫਸਰ ਜਾਂ ਕੋਈ ਅਧਿਕਾਰੀ ਨੇ। ਪਰ ਇੰਨਾ ਕਹਿ ਵੀ ਲੋਕਾਂ ਨੂੰ ਸੁੱਖ ਦਾ ਸਾਹ ਇਹ ਆ ਗਿਆ। ਇੱਕ ਬੰਦੇ ਨੇ ਇਹ ਗੱਲ ਵਧੀਆ ਕਹੀ, ਕਹਿੰਦਾ ਵੀ ਜੇ ਅਫਸਰਾਂ ਨੂੰ ਇਹ ਇਹ ਵੀ ਪਤਾ ਨਾ ਲੈ ਲਿਆ ਤੇ ਇਹਨਾਂ ਨੇ ਮੁੱਖ ਮੰਤਰੀ ਨੂੰ ਦੱਸ ਦੇਣਾ, ਤੁਸੀਂ ਤੁਹਾਡੇ ਫੋਨ ਨੰਬਰ ਤੇ ਅਸੀਂ ਦੱਸ ਦਾਂਗੇ ਤੇ ਉਹਨਾਂ ਨੇ ਸਾਨੂੰ ਇੱਥੇ ਲੈਣੇ ਦੇ ਦੇਣੇ ਪੈ ਜਾਣਗੇ, ਨੌਕਰੀ ਜਾਊਗੀ।
विंडो की भी शुरुआत की थी, हर उसका रिस्पांस कैसा है?
हाँ, नहीं, अभी अभी शुरू किया नहीं, अभी अभी उसमें उसके लिए काम
कोई
ਕੁਝ ਜਗ੍ਹਾ ਸੈਟਅਪ ਹੋਈ ਹੈ ਸਰ, ਕੁਝ ਜਗ੍ਹਾ ਹੋਈ ਹੈ ਸਰ।
चल रहा है पूरा। ਹਾਂ, ਤੇ ਡੀਸੀ ਆਫਿਸ 'ਚ ਹੋਊਗੀ, ਉੱਥੇ ਲੋਕ ਆਉਣਗੇ ਜਿਨ੍ਹਾਂ ਦਾ ਡੀਸੀ ਲੈਵਲ ਦੇ ਕੰਮ ਨੇ ਉੱਥੇ ਹੋ ਜਾਣਗੇ, ਜਿਹੜੇ ਡਿਪਾਰਟਮੈਂਟ ਲੈਵਲ ਦੇ ਕੰਮ ਨੇ ਉਹ ਚੰਡੀਗੜ੍ਹ ਪਹੁੰਚਣਗੇ ਤੇ ਉਹਨਾਂ ਨੂੰ ਚੰਡੀਗੜ੍ਹ ਡਿਪਾਰਟਮੈਂਟ ਤੋਂ ਬਕਾਇਦਾ ਫੋਨ ਆਊਗਾ ਕਿ ਤੁਹਾਨੂੰ ਜਿਹੜਾ ਫੋਨ ਕਰਕੇ ਅਸੀਂ ਜੇ ਕੋਈ ਕਾਗਜ਼ ਬਾਤ ਘੱਟ ਹੋਈ ਤਾਂ ਲੈ ਲਾਂਗੇ। ਠੀਕ ਹੈ।
सीएम साहब, आज जो मुख्य सीएम साहब, आज बादल साहब का माफीनामा भी जो है।
ਬੋਲਦੇ ਬੋਲਦੇ ਇੱਧਰ ਆ। ਲਿਖ ਕੇ ਦੇ ਦਿਓ, ਲਿਖ ਕੇ ਲਿਖ ਕੇ ਦਿਓ, ਲਿਖ ਕੇ ਲਿਖ ਕੇ ਦੇ ਦਿਓ, ਐਮਐਲਏ ਨੂੰ ਦੇ ਦਿਓ ਜਾਂ ਇੱਥੇ ਦੇ ਦਿਓ। ਕੀ ਹਾਲ ਹੈ ਭਾਈ? ਅੱਗੇ ਆ ਜਾਓ। ਤੁਸੀਂ ਲਿਖ ਕੇ ਲੈ ਲਓ ਨਾ ਕੁਛ, ਫੋਨ ਨੰਬਰ ਲੈ ਲਓ, ਫੋਨ ਨੰਬਰ ਹੀ ਲੈ ਲਓ ਨਾ, ਬਾਅਦ ਚ ਲਿਖਾ ਲਾਂਗੇ। ਫੋਨ ਨੰਬਰ ਲੈ ਲਓ। ਬਹੁਤ ਬਹੁਤ ਧੰਨਵਾਦ। ਕੀ ਹਾਲ ਹੈ? ਹਾਂਜੀ, ਮੈਨੂੰ ਪਤਾ ਜੀ।
ਸਰ ਜੀ, ਹੁਣ ਪ੍ਰੋਬਲਮ ਸੁਣ ਕੇ ਜਾਇਓ ਮਾੜੀ ਜੀ। ਇੱਕ ਇੱਕ ਤਾਂ ਜੀ ਅਸੀਂ ਦੇਖੋ ਗੰਡਾ ਪਿੰਡ ਹੈ ਸਾਡਾ, ਸਾਡੇ ਨਾ ਅੰਡਰ ਬ੍ਰਿਜ ਹੈ ਜੀ ਬਣਿਆ ਹੋਇਆ।
ਹਾਂ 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 ਹੂੰ
ਉਹ ਅੰਡਰ ਬ੍ਰਿਜ ਤੇ ਪਤਾ ਨਹੀਂ ਕਿਆ ਚੱਕਰ ਆ, ਨਾਲ ਦੇ ਸਾਰੇ ਪਿੰਡਾਂ ਜਿਨ੍ਹਾਂ ਦੇ ਰੇਲਵੇ ਲਾਈਨ ਨਵੀਂ ਪਈ ਆ, ਅੰਡਰ ਬ੍ਰਿਜ ਤਾਂ ਬਣ ਗਿਆ ਸਾਰਾ ਤੇ ਸਾਡਾ ਚੱਲਿਆ ਨਹੀਂ ਹੈਗਾ।
ਹੂੰ
ਪਿੰਡ ਵਾਲੀ ਸਾਈਡ ਤਾਂ ਜਮਾ ਨਹੀਂ ਬਣਿਆ, ਲੋਕਾਂ ਦੇ ਘਰ ਨੇ।
ਕੀ ਕੀ ਕਹਿੰਦੇ ਨੇ ਉਹ?
ਪਤਾ ਨਹੀਂ ਜੀ, ਅਸੀਂ ਜਾ ਕੇ ਵੀ ਆਏ, ਸਾਰਿਆਂ ਕੋਲ ਡੰਡਾ ਜੀ।
ਆ ਲਿਖਿਆ ਹੋਇਆ ਗੰਡਾ ਪਿੰਡ ਦਾ ਅੰਡਰ ਵਿੱਚ, ਪਿੰਡ ਗੰਡਾ ਅੰਡਰ ਵਿੱਚ।
ਫਿਰ ਦੂਜੀ ਗੱਲ ਜੀ, ਗੰਡਾ ਪਿੰਡ ਗੱਡੀਆਂ ਪਾਈਆਂ ਹੋਈਆਂ ਨੇ, ਦੱਸੋ ਕੀ ਕਰੀਏ?
ਹੂੰ
ਇੱਕ ਜੀ ਮਾਈਨਿੰਗ ਦਾ ਬੜਾ ਚੱਕਰ ਆ। ਮੈਂ ਬਾਹਰ ਦਾ ਜਾਣਾ ਜੀ ਕੈਂਸਲ ਕਰਕੇ ਉਰੇ ਚਾਚਾ ਉਹਨਾਂ ਨਾਲ ਟਰੱਕ ਚਲਾਉਣ ਲੱਗ ਪਿਆ ਜੀ।
ਹੂੰ
ਅੱਗੇ ਜਾ ਕੇ ਸਾਨੂੰ ਦੋ ਦੋ ਲੱਖ ਰੁਪਏ ਸਾਡੀ ਗੱਡੀ ਦੀ ਕਿਸ਼ਤ ਹੈ ਜੀ, ਬਾਹਰ ਦਾ ਬਚਾਉਣ ਕੱਖ ਹੈ ਨਹੀਂ ਜੀ, ਮਹੀਨੇ ਬਾਅਦ ਟੈਨਸ਼ਨ
ਨਹੀਂ ਨਹੀਂ, ਕੋਈ ਨਹੀਂ, ਉਹ ਆਪਣਾ ਹੱਲ ਕਰਾਂ। ਤੁਹਾਡਾ ਕੋਈ ਚੁੱਲ੍ਹਾ ਬੁਝਣ ਨਹੀਂ ਦਿੰਦੇ ਤੁਸੀਂ। ਪਹਿਲਾਂ ਪਹਿਲਾਂ ਤਾਂ ਬੜੀ ਮੈਨੂੰ ਖੁਸ਼ੀ ਹੋਈ, ਬਾਹਰ ਦਾ ਕੈਂਸਲ ਕਰਕੇ ਇੱਥੇ ਰਹਿਣਾ ਸੁਣਿਆ।
ਹਾਂਜੀ, ਬਹੁਤ ਬਹੁਤ ਔਖਾ ਜੀ, ਜਮਾ ਬੁਰਾ ਹਾਲ ਹੋਇਆ ਪਿਆ ਹੈ ਜੀ।
ਨਾ ਨਾ, ਕੋਈ ਟਰਾਂਸਪੋਰਟਰਾਂ ਦੀਆਂ ਮੁਸ਼ਕਲਾਂ ਨਹੀਂ।
ਮੈਂ ਤੇਈ ਸਾਲ ਮੇਰੀ ਉਮਰ ਹੈ ਜੀ, ਹੁਣ ਦੇਖੋ ਤੁਸੀਂ।
ਨਹੀਂ, ਇੱਥੇ ਇੱਥੇ ਰਹਿ ਕੇ ਕੰਮ ਕਰਨਾ ਤੇ ਕੰਮ ਸਾਰੇ ਠੀਕ ਕਰਾਂਗੇ, ਫਿਕਰ ਨਾ ਕਰੋ। ਤੁਹਾਡਾ ਨੰਬਰ ਲੈ ਲਿਓ, ਇਹ ਨੰਬਰ ਲੈ ਲਓ।
ਫੋਟੋ ਖਿੱਚਣਾ ਸਰ,
ਆਇਆ ਕਰ number, phone number,
phone number ਇੱਕ ਹੋਰ।
phone phone number ਲੈ ਨੰਬਰ ਨੰਬਰ
thank you sir ਬਹੁਤ ਬਹੁਤ, ਇਹ ਜ਼ਰੂਰ ਕਰਿਓ ਜੀ।
ਕਰ ਲਓ, ਕਰ ਲਓ, ਕਰ ਲਓ, ਕਰ ਲਓ, ਕਰ ਲਓ। ਕਰਨੇ ਹੁਣ ਜਲਦੀ ਆਪ ਹੀ ਖਿੱਚਣੀ ਪੈਣੀ। ਲੈ ਮੈਨੂੰ ਫੜਾ,
Thank you ਜੀ।
ਕਰ ਲੈ, ਕਰ ਲੈ। Thank you sir. ਦੇ ਦੇ ਦਿਓ, ਦੇ ਨੰਬਰ। ਇਹਦਾ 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 ਅਸਲੀ ਹੈ। ਨਹੀਂ, ਫੋਨ ਨੰਬਰ ਦਿਓ, ਫੋਨ ਨੰਬਰ, ਫੋਨ ਨੰਬਰ ਲੈ ਆ ਮੁੰਡੇ ਨੰਬਰ ਦੇ ਦਿਓ। ਓਕੇ ਜੀ, ਧੰਨਵਾਦ ਜੀ ਸਰ। ਹਾਂਜੀ
ਮੇਰੀ ਬੇਨਤੀ ਹੈ ਸਰ, ਮੇਰੀ ਫਾਈਲ ਸਰ ਕੋਲ ਹੀ ਪਈ ਹੈ, ਉਹ ਕਰੋ ਸਰ ਸਰ ਨਹੀਂ ਕਰਨੀ।
ਹਾਂ, ਮੈਨੂੰ ਪਤਾ ਪਤਾ ਹੈ, ਪਤਾ ਪਤਾ, ਕੋਈ ਨਹੀਂ, ਪਰ ਪਰ।
Thank you sir.